ਸਭ ਤੁਹਾਡੀ ਇਜਾਜ਼ਤ ਨਾਲ ਤੇ ਤੁਹਾਡੀ ਮਰਜ਼ੀ ਨਾਲ, ਆਸ਼ੂ ਜੀ, ਗੁਰਕੀਰਤ ਜੀ, ਸੰਜੇ ਸਾਹਿਬ, ਮੇਅਰ ਸਾਹਿਬ, ਸਰ, ਆਪਕੀ ਇਜਾਜ਼ਤ ਸੇ ਅੱਜ ਤੋਂ ਕੋਈ ਤਕਰੀਬਨ 10 ਦਿਨ ਕਬਲ ਮੈਂ ਟੈਕਸ ਡਿਪਾਰਟਮੈਂਟ ਦਾ ਕਲਮਦਾਨ ਸੰਭਾਲਿਆ ਸੀ ਔਰ ਟੈਕਸ ਡਿਪਾਰਟਮੈਂਟ ਔਰ ਜਿਹੜੇ ਟੈਕਸ ਪੇਅਰਸ ਹੈ punjab ਦੇ, ਮੈਂ ਅਗਲੇ 10 ਦਿਨਾਂ ਦੇ ਵਿੱਚ ਜਿੱਥੇ ਚਾਹੇ ਉਹ ਅੰਮ੍ਰਿਤਸਰ ਹੈ, ਲੁਧਿਆਣਾ, ਜਲੰਧਰ, ਮੋਹਾਲੀ, ਬਠਿੰਡਾ, ਮੈਂ ਤਕਰੀਬਨ ਸਾਰੇ ਸੈਂਟਰਸ ਦੇ ਵਿੱਚ ਜਾ ਕੇ ਜੋ ਟੈਕਸ ਪੇਅਰਸ ਦੇ ਮਸਲੇ ਮਸਾਇਲ ਹੈ, ਜੋ ਉਹਨਾਂ ਦੀਆਂ ਮੁਸ਼ਕਲਾਂ ਹੈ, ਕੋਈ ਉਹਨਾਂ ਦੇ ਖਦਸ਼ੇ ਹੈ, ਉਹ ਤਿੰਨ ਚਾਰ ਕਿਸਮ ਦੇ ਹੈ। ਇੱਕ ਤਾਂ ਖਦਸ਼ੇ ਹੈ ਜਿਹੜਾ ਕਿ ਅੱਜ ਤੋਂ 4 4.5 ਸਾਲ ਪਹਿਲਾਂ ਜਿਹੜਾ ਵੈਟ ਦਾ ਨਿਜ਼ਾਮ ਸੀ, ਵੈਟ ਦਾ ਨਿਜ਼ਾਮ ਖਤਮ ਹੋ ਗਿਆ, ਫਿਰ ਜੀਐਸਟੀ ਦਾ ਨਿਜ਼ਾਮ ਸ਼ੁਰੂ ਹੋ ਗਿਆ, ਪਰ ਤਕਰੀਬਨ 50,000 ਬੰਦੇ ਦੀ ਵੈਟ ਅਸੈਸਮੈਂਟ ਜਿਹੜੀਆਂ ਉਹ ਅਜੇ ਵੀ punjab ਸਰਕਾਰ ਦੀ ਟੈਕਸ ਪ੍ਰਣਾਲੀ ਦੇ ਵਿੱਚ ਫਸੀਆਂ ਹੋਈਆਂ। ਤਾਂ ਇੱਕ ਤਾਂ ਉਹ ਮਸਲਾ ਜਿਹੜਾ ਬੜਾ ਵੱਡਾ ਉੱਭਰ ਕੇ ਆ ਰਿਹਾ ਕਿ ਟੈਕਸ ਪੇਅਰ ਨੂੰ ਅਜੇ ਵੀ ਟੈਕਸ ਮਹਿਕਮੇ ਦੇ ਦਫ਼ਤਰਾਂ 'ਚ ਪੇਸ਼ ਹੋਣਾ ਪੈਂਦਾ ਹੈ ਔਰ ਮੈਨੂੰ ਇਹ ਵੀ ਖਬਰ ਮਿਲੀ ਹੈ ਕਿ ਉੱਥੇ ਉਹਨਾਂ ਦੀ ਹਰੈਸਮੈਂਟ ਹੁੰਦੀ ਹੈ। ਦੂਸਰਾ ਹੈ ਕਿ ਜੀਐਸਟੀ ਦੇ ਜਿਹੜੇ ਮਸਲੇ ਮਸਾਇਲ ਹੈ ਔਰ ਖਾਸ ਕਰਕੇ ਲੁਧਿਆਣੇ ਦੀ ਇੰਡਸਟਰੀ, ਉਹਦੇ 'ਚ ਜਿਹਨੂੰ ਇਨਵਰਟਿਡ ਟੈਕਸ ਸਟਰਕਚਰ ਕਹਿੰਦੇ ਆ, ਕੁਝ ਟੈਕਸ ਦੇ ਰੇਟ ਜਿਹੜੇ ਹੈ ਉਹਨਾਂ 'ਚ ਅਨੋਮਲੀਜ਼ ਆ ਗਈਆਂ, ਜਿਹਦੇ ਨਾਲ ਜਿਹੜਾ ਉਹਨਾਂ ਦਾ ਕੰਪੀਟੀਸ਼ਨ ਹੈ ਉਹਨੂੰ ਅਨਫੇਅਰ ਐਡਵਾਂਟੇਜ ਮਿਲ ਜਾਂਦੀ ਹੈ। ਟੈਕਸ ਦੀ ਇੰਟਰਪ੍ਰੀਟੇਸ਼ਨ ਕੀ ਹੈ, ਕੋਈ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਇਹ ਟੈਕਸ ਕੀ ਕਹਿ ਰਿਹਾ ਹੈ, ਉਹ ਟੈਕਸ ਦੀ ਇੰਟਰਪ੍ਰੀਟੇਸ਼ਨ ਕਿਵੇਂ ਹੋਵੇ। ਜੀਐਸਟੀ ਦਾ ਜਿਹੜਾ ਨਿਜ਼ਾਮ ਹੈ, ਟੈਕਸ ਰੇਟ ਦੇ ਵਿੱਚ ਰੈਸ਼ਨਲਾਈਜੇਸ਼ਨ ਲੈ ਕੇ ਆਈਏ। ਔਰ ਤੀਸਰਾ ਹੈ ਕਿ ਟੈਕਸ ਡਿਪਾਰਟਮੈਂਟ ਦੇ ਵਿੱਚ ਜਿਹੜਾ ਵੀ ਟੈਕਸ ਪੇਅਰ ਹੈ ਉਹਨੂੰ ਕਿਸੇ ਈਟੀਓ ਦੇ ਸਾਹਮਣੇ, ਕਿਸੇ ਇੰਸਪੈਕਟਰ ਦੇ ਸਾਹਮਣੇ ਪੇਸ਼ ਨਾ ਹੋਣਾ ਪਵੇ, ਫੇਸਲੈਸ ਹੋ ਜਾਏ। ਜਿੰਨੀ ਟੈਕਸੇਸ਼ਨ ਦੇ ਵਿੱਚ ਟੈਕਸ ਡਿਪਾਰਟਮੈਂਟ ਦਾ ਬਿਲਕੁਲ ਰੋਲ ਜਿਹੜਾ ਹੈ ਉਹ ਫੇਸਲੈਸ ਹੋ ਜਾਏ। ਮਤਲਬ ਕਿ ਜਿਹੜਾ ਲੁਧਿਆਣੇ ਦਾ ਵਾਰਡ ਹੈ, ਲੁਧਿਆਣੇ ਦਾ ਵਾਰਡ ਜਿਹੜਾ ਹੈ, ਜਿਹੜਾ ਅਸੈਸੀ ਹੈ ਉਹਨੂੰ ਇਹ ਨਹੀਂ ਪਤਾ ਮੇਰਾ ਟੈਕਸ ਕੌਣ ਅਸੈਸ ਕਰ ਰਿਹਾ, ਉਹ ਮਲੋਟ ਜਾ ਕੇ ਹੋ ਰਿਹਾ, ਅਬੋਹਰ ਜਾ ਕੇ ਜਾ ਰਿਹਾ, ਅਬੋਹਰ ਵਾਲੇ ਦਾ ਸੰਗਰੂਰ ਹੋ ਰਿਹਾ, ਤਾਂ ਕਿ ਕਿਸੇ ਬੰਦੇ ਨੂੰ ਟੈਕਸ ਦਫ਼ਤਰ ਨਾ ਜਾਣਾ ਪਵੇ। ਮੋਬਾਈਲ ਵਿੰਗ ਜਿਹੜੇ ਹੈ ਸਟੇਟ ਦੇ, ਉਹਨਾਂ ਦੀ ਜਿਹੜੀ ਹਰੈਸਮੈਂਟ ਹੈ ਉਹ ਖਤਮ ਹੋਵੇ।
ਔਰ ਜਿਹੜਾ ਟੈਕਸ ਕਲੈਕਸ਼ਨ ਹੈ, ਉਹ ਡੇਟਾ ਐਨਾਲਿਟਿਕਸ ਨਾਲ, ਉਹ ਡੇਟਾ ਇੰਟੈਲੀਜੈਂਸ ਦੇ ਨਾਲ ਇਕੱਠਾ ਹੋਵੇ। ਸੋ ਇਹ ਸਾਰੀਆਂ ਮੁਸ਼ਕਲਾਂ, ਇਸ ਤੋਂ ਇਲਾਵਾ, ਟੈਕਸ ਤੋਂ ਇਲਾਵਾ ਜਿਹੜੀ ਇੰਡਸਟਰੀ ਦੀ ਹੋਰ ਮੁਸ਼ਕਿਲ ਹੈ, ਚਾਹੇ ਉਹ ਬਿਜਲੀ ਬੋਰਡ ਦੇ ਇਤਬਾਰ ਨਾਲ ਹੈ, ਉਹ ਕੋਈ ਇਨਹਾਂਸਮੈਂਟ ਦੇ ਇਹਨਾਂ ਦੇ ਕੇਸ ਹੈ ਉਹਨਾਂ ਦੇ ਇਤਬਾਰ ਨਾਲ ਹੈ, ਜਾਂ ਕੋਈ ਇੱਥੋਂ ਦਾ ਲੁਧਿਆਣੇ ਦੇ ਫੋਕਲ ਪੁਆਇੰਟ ਹੈ ਉਹਨਾਂ ਦੇ ਇਨਫਰਾਸਟ੍ਰਕਚਰ ਦੀ ਗੱਲ ਹੈ, ਕੁਝ ਲੋਕਲ ਗਵਰਨਮੈਂਟ ਦੇ ਤੇ ਜਿਹੜੇ ਸਾਡਾ ਅਰਬਨ ਅਫੇਅਰ ਉਹਨਾਂ ਦੇ ਬਾਈਲਾਜ਼ ਦੀ ਗੱਲ ਹੈ, ਉਹ ਸਾਰੀਆਂ ਮੈਂ ਪਿਛਲੇ 2-2.5 ਘੰਟਿਆਂ 'ਚ, ਔਰ ਮੇਰੇ ਨਾਲ ਇੰਡਸਟਰੀਜ਼ ਮਿਨਿਸਟਰ ਗੁਰਕੀਰਤ ਸਿੰਘ ਕੋਟਲੀ ਸਾਹਿਬ, ਉਹ ਵੀ ਅਸੀਂ ਇਕੱਠੇ ਸੀ, ਸਾਰੇ ਐਮਐਲਏ ਵਗੈਰਾ ਸੀ, ਆਸ਼ੂ ਜੀ, ਇਹ ਸਾਰੀਆਂ ਮੈਂ ਚੀਜ਼ਾਂ ਸਮਝ ਲਈਆਂ ਔਰ ਅਗਲੀ ਕੈਬਨਿਟ ਮੀਟਿੰਗ ਦੇ ਵਿੱਚ ਇਹ ਸਾਰੇ ਮਸਲੇ ਜਿਹੜੇ ਹੈ, ਜਿਹਨੂੰ ਪੰਜਾਬੀ ਚ ਕਹਿੰਦੇ ਆ ਕੱਪੜ ਛਾਨ, threadbare, this will be discussed threadbare। ਔਰ ਦੀਵਾਲੀ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਮਸਲਿਆਂ ਦਾ ਕੋਈ ਨਾ ਕੋਈ ਮੁਸਤਕਿਲ ਹੱਲ, ਪਰਮਨੈਂਟ ਹੱਲ ਜਿਹੜਾ ਹੈ, ਇਹ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਦੀ ਸਰਕਾਰ 'ਚ ਅਸੀਂ ਕਰਨ ਜਾ ਰਹੇ ਹਾਂ। ਮੇਰਾ ਅੱਜ ਲੁਧਿਆਣੇ ਆਉਣ ਦਾ ਇਹੀ ਮਕਸਦ ਸੀ ਕਿ ਇਹ ਸਾਰੇ ਜਿਹੜੇ ਮਾਮਲਾਤ ਹੈ, ਜਿਹੜੇ punjab ਦੀ ਇੰਡਸਟਰੀ ਨੂੰ, punjab ਦੀ ਇੰਡਸਟਰੀ ਤੇਜ਼ੀ ਨਾਲ ਵੱਧ ਸਕੇ, ਕਾਰੋਬਾਰ ਦਾ ਪਹੀਆ ਤੇਜ਼ੀ ਨਾਲ ਚੱਲ ਸਕੇ, ਕਾਰਖਾਨੇ ਦੀਆਂ ਉਦਾਸ ਚਿਮਨੀਆਂ 'ਚ ਇੱਕ ਵਾਰੀ ਧੂੰਆਂ ਫੇਰ ਨਿਕਲ ਸਕੇ ਔਰ ਜਿਹੜੀਆਂ ਬਹਾਰਾਂ punjab ਤੋਂ ਰੁੱਸ ਕੇ ਚਲੀਆਂ ਗਈਆਂ ਸੀ, ਉਹ ਬਹਾਰਾਂ punjab ਦੇ ਵਿੱਚ ਇੱਕ ਵਾਰੀ ਫੇਰ ਲੌਟ ਕੇ ਆਉਣ। ਅੱਜ ਮੈਂ ਉਸ ਮਕਸਦ ਨਾਲ ਅੱਜ ਮੈਂ ਲੁਧਿਆਣਾ ਸ਼ਹਿਰ ਆਇਆ ਸੀ। ਸ਼ੁਰੂਆਤ ਲੁਧਿਆਣੇ ਤੋਂ ਹੈ ਔਰ ਅਗਲੇ ਹਫਤੇ ਦੇ ਵਿੱਚ ਵਿੱਚ ਸਾਰੇ punjab ਦੇ ਮੇਜਰ ਇੰਡਸਟਰੀਅਲ ਤੇ ਟ੍ਰੇਡਿੰਗ ਸੈਂਟਰਸ ਦੇ ਵਿੱਚ ਜਾ ਕੇ ਔਰ ਦੀਵਾਲੀ ਤੋਂ ਪਹਿਲਾਂ ਪਹਿਲਾਂ, ਚਾਹੇ ਉਹ OTS ਦੀ ਸ਼ਕਲ ਦੇ ਵਿੱਚ ਜਾਂ ਕਿਸੇ ਕੰਸੈਸ਼ਨ ਦੀ ਸ਼ਕਲ ਦੇ ਵਿੱਚ ਜਾਂ ਇੰਟਰਪ੍ਰੀਟੇਸ਼ਨ ਦੀ ਸ਼ਕਲ ਦੇ ਵਿੱਚ, ਤਾਂ ਕਿ ਇੰਡਸਟਰੀਜ਼ ਜਿਹੜਾ punjab ਦੀ ਇੰਡਸਟਰੀ ਹੈ, ਸਨਅਤਕਾਰ ਹੈ, ਕਾਰੋਬਾਰੀ ਵਪਾਰੀ ਹੈ, ਔਰ ਮੈਂ ਸਮਝਦਾ ਕਿ ਜੇ ਵਪਾਰ ਹੈ ਤਾਂ ਸਰਕਾਰ ਹੈ। ਜੇ punjab ਦਾ ਦਿਲ ਧੜਕਦਾ ਹੈ, ਚਾਹੇ ਉਹ ਇੰਪਲੋਇਮੈਂਟ ਦੇ ਇਤਬਾਰ ਨਾਲ ਕਹਿ ਦਈਏ ਜਾਂ ਉਹ ਟੈਕਸ ਰੈਵਨਿਊਜ਼, ਤਾਂ ਉਹਦੀ ਮੇਜਰ ਕੰਟਰੀਬਿਊਸ਼ਨ ਜਿਹੜੀ ਇੰਡਸਟਰੀ ਦੀ ਹੈ ਔਰ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਈਜ਼ ਆਫ ਡੂਇੰਗ ਬਿਜ਼ਨਸ। ਇਹ ਜਿੰਨੀ ਅਸੀਂ ਈਜ਼ ਆਫ ਡੂਇੰਗ ਬਿਜ਼ਨਸ ਬਿਹਤਰ ਤੋਂ ਬਿਹਤਰ ਬਣਾ ਸਕਾਂਗੇ, ਇਸ ਮਕਸਦ ਨਾਲ ਤੇ ਇਸ ਉਦੇਸ਼ ਨਾਲ ਅੱਜ ਤੁਹਾਡੇ ਸ਼ਹਿਰ ਆਏ ਸੀ। ਲੁਧਿਆਣੇ ਦੀ ਜਿੰਨੀ ਵੀ ਪ੍ਰੈਸ ਕੋਰ ਤੁਸੀਂ ਹਾਜ਼ਰ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜ਼ਹਿਮਤ ਕੀਤੀ, ਤੁਸੀਂ ਖੇਚਲ ਕੀਤੀ ਅੱਜ ਇਸ ਪ੍ਰੈਸ ਬਰੀਫਿੰਗ ਚ ਆਉਣ ਦੀ। ਜੇ ਕੋਈ ਟੈਕਸ ਡਿਪਾਰਟਮੈਂਟ ਜਾਂ ਇੰਡਸਟਰੀਜ਼ ਡਿਪਾਰਟਮੈਂਟ ਦੇ ਇਤਬਾਰ ਨਾਲ ਕੋਈ ਤੁਹਾਡਾ ਸਵਾਲ ਹੈ, ਤਾਂ I will be very happy to answer it.
Sir, GST sir.
Badal ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਵੀ Punjab ਨੂੰ ਅੱਜ ਬਹੁਤ ਵੱਡੀ ਤੁਸੀਂ ਕਰਜ਼ ਮੁਕਤ ਕਰ ਦਿੱਤਾ ਔਰ punjab ਦੇ ਹਰ ਜਿਹੜਾ ਨਾਗਰਿਕ ਹੈ ਉਹਨੂੰ ਅੱਜ ਬਹੁਤ ਜਿੰਨਾ ਕਿ ਫਿਕਰ ਸੀਗਾ ਹੁਣ ਬੇਫਿਕਰ ਕਰਤਾ ਵੀ punjab ਅੱਜ ਕਰਜ਼ ਮੁਕਤ ਹੋ ਗਿਆ, ਤਾਂ ਕਿ 40,000 ਕਰੋੜ ਰੁਪਏ ਦਾ ਕਰਜ਼ਾ ਤੁਸੀਂ ਕਿਹਾ ਅੱਜ ਖਤਮ ਹੋਇਆ। ਬਹੁਤ ਵੱਡੀ ਤੁਸੀਂ ਖਬਰ ਦਿੱਤੀ ਹੈ ਔਰ ਸਾਰੇ ਖੁਸ਼ ਵੀ ਹੋਣਗੇ ਪੂਰੇ ਪੰਜਾਬੀ। ਕੀ ਇਹ 40,000 ਕਰੋੜ ਰੁਪਇਆ ਇਹ ਹੁਣੇ ਹੀ ਤੁਸੀਂ ਕਿਸ ਤਰੀਕੇ ਨਾਲ ਕੀਤਾ? ਇਹਦਾ ਕ੍ਰੈਡਿਟ ਜਿਹੜਾ ਹੈ ਤੁਹਾਡੀ ਕੈਪਟਨ ਸਰਕਾਰ ਨੂੰ ਜਾਂਦਾ ਔਰ ਕਿੰਨੇ ਸਾਲਾਂ 'ਚ ਜਾਂਦਾ? ਕਿਉਂਕਿ ਵਿਰੋਧੀ 10 ਸਾਲ ਪਿੱਛੇ ਰਹੇ ਨੇ, ਉਹ ਹਮੇਸ਼ਾ ਤੁਸੀਂ ਕਿਹਾ ਵੀ ਵਿਰੋਧੀਆਂ ਨੇ ਸਾਨੂੰ ਕਰਜ਼ ਦੇ ਦਿੱਤਾ।
ਸਰ, ਇਸ ਤਰ੍ਹਾਂ ਹੈ
ਕੀ ਉਹ 10 ਸਾਲਾਂ 'ਚ 40,000 ਕਰੋੜ 'ਚ ਆਇਆ ਔਰ ਤੁਸੀਂ 4.5 ਸਾਲਾਂ 'ਚ ਕਿਸ ਤਰੀਕੇ ਨਾਲ 40,000 ਕਰੋੜ ਨੂੰ ਮੈਨੇਜ ਕਰਕੇ ਹੁਣ ਤੁਸੀਂ ਕਹਿੰਦੇ ਇਨਫ ਹੈ? ਇਹਦਾ ਕ੍ਰੈਡਿਟ ਕਿਹਨੂੰ ਨਾਲ ਦੇਣਾ ਚਾਹੋਗੇ?
ਸਰ, ਇਸ ਤਰ੍ਹਾਂ ਹੈਗਾ ਕਿ ਜਿਹੜਾ ਬੰਦਾ ਲੁਧਿਆਣੇ ਬੱਸ ਅੱਡੇ ਤੇ ਕੇਲਿਆਂ ਦੀ ਰੇਹੜੀ ਵੀ ਲਾਉਂਦਾ, ਉਹਨੂੰ ਵੀ ਆਪਣਾ ਘਰ ਚਲਾਉਣਾ ਆਉਂਦਾ ਹੈ, ਕਿਉਂਕਿ ਉਹਨੇ ਰਾਤ ਨੂੰ ਆਪਣੇ ਬੱਚਿਆਂ ਵਾਸਤੇ ਰੋਟੀ ਲੈ ਕੇ ਜਾਣੀ ਹੁੰਦੀ ਹੈ। ਔਰ ਜੇ ਤੁਹਾਡੇ ਸਿਰ ਕਰਜ਼ਾ ਹੋਵੇ ਤਾਂ ਦੋ ਹੀ ਗੱਲਾਂ ਹੋ ਸਕਦੀਆਂ ਕਿ ਤੁਸੀਂ ਆਪਣੀ ਜਾਂ ਤਾਂ ਆਮਦਨ ਵਧਾ ਲਓ ਤੇ ਜਾਂ ਖਰਚੇ ਘਟਾ ਲਓ। ਹੋਰ ਇਹਦੇ 'ਚ ਕੋਈ ਮੰਤਰ ਤਾਂ ਹੈ ਨਹੀਂ। ਅਸੀਂ ਪਿਛਲੇ 4.75 ਸਾਲਾਂ 'ਚ punjab ਸਰਕਾਰ ਨੇ ਅਸੀਂ ਆਪਣੇ ਆਮਦਨ ਵਧਾਈ ਹੈ ਔਰ ਅਸੀਂ ਖਰਚੇ ਘੱਟ ਕੀਤੇ ਹੈ। ਔਰ ਜਿਹੜੀਆਂ ਮੈਂ ਗੱਲਾਂ ਕਹਿ ਰਿਹਾ, ਇਹ ਮੈਂ ਕਿਸੇ ਸਿਆਸੀ ਸ਼ੋਖਾਬਾਜ਼ੀ ਨਾਲ ਨਹੀਂ ਕਹਿ ਰਿਹਾ, ਕਿਉਂਕਿ ਇਹ ਤਾਂ ਜਿਹੜੇ punjab ਸਟੇਟ ਦੇ ਅਕਾਊਂਟਸ ਹੁੰਦੇ ਆ, ਇਹ ਆਡੀਟਰ ਜਨਰਲ ਆਡਿਟ ਕਰਦਾ ਹੈ, ਹਰ ਕੁਆਟਰ ਦੇ ਵਿੱਚ ਆਡਿਟ ਹੁੰਦੇ ਆ, ਇਹ ਪਬਲਿਕ ਡਾਕੂਮੈਂਟਸ ਹੁੰਦੇ ਆ। ਅਸੀਂ ਆਪਣੇ ਪਿਛਲੇ 5 ਸਾਲਾਂ 'ਚ ਜਿਹੜੇ ਸਾਡੇ ਰੈਵਨਿਊਜ਼ ਹੈ, ਜਿਹਨੂੰ ਅਸੀਂ ਆਮਦਨ ਕਹਿੰਦੇ ਆ, ਇਹ ਅਸੀਂ ਦੁੱਗਣੀ ਕਰ ਲਈ ਹੈ। ਔਰ ਅਸੀਂ ਜਿਹੜੇ ਖਰਚੇ ਹੈ, ਅਸੀਂ ਆਪਣੇ ਖਰਚਿਆਂ ਨੂੰ ਦੁੱਗਣਾ ਹੋਣ ਤੋਂ ਲਗਾਮ ਦਿੱਤੀ ਹੋਈ ਹੈ। ਇਸ ਵਜ੍ਹਾ ਨਾਲ ਅਸੀਂ punjab ਆਪਣੇ ਪੈਰਾਂ ਸਿਰ ਖੜਾ ਹੋ ਗਿਆ, ਸਾਡੀਆਂ ਸੇਵਿੰਗਸ ਆਉਣ ਲੱਗ ਗਈਆਂ, ਅਸੀਂ ਪੇ ਕਮਿਸ਼ਨ ਜਿਹੜੀ ਹੈ ਉਹਨੂੰ ਇੰਪਲੀਮੈਂਟ ਕਰਤਾ ਹੈ ਅਸੀਂ, ਕਿਉਂਕਿ ਤੁਸੀਂ ਇੱਕ ਜ਼ਰੂਰ ਇਸ ਗੱਲ ਨੂੰ ਅਪਰੀਸ਼ੀਏਟ ਕਰੋਗੇ ਔਰ ਤੁਸੀਂ ਕਬੀਲਦਾਰ ਬੰਦੇ ਹੋ, ਮੇਰੀ ਆਮਦਨ ਤੇ ਮੇਰਾ ਖਰਚਾ ਕਿੰਨਾ, ਇਹਦੇ 'ਚ ਮੈਨੂੰ ਬੈਲੈਂਸ ਤਾਂ ਬਣਾਉਣਾ ਹੀ ਪਏਗਾ। ਅਸੀਂ ਉਹ ਬੈਲੈਂਸ ਬਣਾ ਕੇ ਰੱਖਿਆ ਹੋਇਆ ਆਮਦਨ ਤੇ ਖਰਚੇ ਦਾ। ਦੂਸਰਾ ਹੈ ਕਿ ਇੱਕ ਬੈਲੈਂਸ ਇਹ ਵੀ ਬਣਾਉਣਾ ਪੈਣਾ ਹੈ ਕਿ ਮੈਂ ਜਿਹੜੀ ਮੇਰੀ ਆਮਦਨ ਹੈ, ਉਸ ਆਮਦਨ ਦਾ ਮੈਂ ਕਰਨਾ ਕੀ ਹੈ। ਇੱਕ ਪਾਸੇ ਤਾਂ ਮੈਂ ਸਟੇਟ ਦੀ ਡਿਵੈਲਪਮੈਂਟ ਕਰਾਉਣੀ ਹੈ। ਡਿਵੈਲਪਮੈਂਟ ਦਾ ਮਤਲਬ ਹੈ ਸੜਕਾਂ, ਬਿਜਲੀ ਘਰ, ਨਹਿਰਾਂ, ਸਕੂਲ, ਹਸਪਤਾਲ, ਗਲੀ, ਨਾਲੀ, ਟੂਟੀ, ਖੰਭਾ, ਜਿਹਨੂੰ ਅਸੀਂ ਕੈਪੀਟਲ ਐਕਸਪੈਂਡੀਚਰ ਕਹਿੰਦੇ ਹਾਂ। ਪਰ ਮੈਨੂੰ ਇਸ ਗੱਲ ਦਾ ਵੀ ਅਹਿਸਾਸ ਹੈ ਕਿ ਇੱਕ punjab ਦੇ ਵਿੱਚ ਐਸਾ ਤਬਕਾ ਵੀ ਹੈ ਜਿਹੜਾ ਸਵੇਰ ਉੱਠਦਾ ਔਰ ਇਹ ਖੂਹ ਪੱਟਣ ਲੱਗ ਜਾਂਦਾ, ਔਰ ਜਦੋਂ ਸ਼ਾਮ ਹੁੰਦੀ ਹੈ, ਜਦੋਂ ਜੇ ਖੂਹ ਪੱਟਿਆ ਗਿਆ ਤਾਂ ਉਸ ਖੂਹ 'ਚੋਂ ਉਹਨੇ ਪਾਣੀ ਪੀਣਾ, ਜੇ ਖੂਹ ਨਾ ਪੱਟਿਆ ਗਿਆ ਤਾਂ ਉਹ ਤੋਂ ਪਾਣੀ ਨਹੀਂ ਪੀਤਾ ਜਾਣਾ, ਉਹ ਪਿਆਸੇ ਪੇਟ ਉਹ ਸੋਏਗਾ, ਜਿਹਨੂੰ ਲੋਕ ਭਲਾਈ ਦੇ ਕੰਮ ਕਹਿੰਦੇ ਆ। ਔਰ ਇਹ ਜਿਸ ਸਰਕਾਰ 'ਚ ਅਸੀਂ ਕੰਮ ਕਰ ਰਹੇ ਹਾਂ, ਅਸੀਂ ਮਸਲਨ ਬੁਢਾਪਾ ਪੈਨਸ਼ਨ, ਸ਼ਗਨ ਸਕੀਮ, ਫ੍ਰੀ ਆ ਜਿਹੜੇ ਬੱਸ ਟਰੈਵਲ, ਇਸ ਤੋਂ ਇਲਾਵਾ ਆ ਜਿਹੜੇ ਬਿਜਲੀ ਦੇ ਬਿੱਲ ਮਾਫ ਕੀਤੇ, ਹੋਰ ਕੰਸੈਸ਼ਨ ਦਿੱਤੀ, ਇਹਦਾ ਵੀ ਇੱਕ ਬੈਲੈਂਸ ਬਣਾਉਣਾ ਪੈਣਾ। ਔਰ ਉਸੇ ਸਵਾਲ ਦਾ ਜਵਾਬ ਹੈ ਕਿ punjab ਦੇ ਕੁਝ ਸ਼ਾਰਟ ਟਰਮ ਗੋਲਸ ਹੈ, ਪਰ ਸਾਡੇ ਲੌਂਗ ਟਰਮ ਗੋਲਸ ਵੀ ਹੈ। Punjab ਨੇ ਅੱਜ ਤੋਂ 10 ਸਾਲ, 20 ਸਾਲ, 30 ਸਾਲ ਵਿੱਚ ਉਹਦਾ ਵੀ ਬੈਲੈਂਸ। ਸੋ ਤੁਹਾਡਾ ਜੇ ਮੈਂ ਸਵਾਲ ਦਾ ਜਵਾਬ ਦਵਾਂ, ਇੱਕ ਬੈਲੈਂਸ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਇਹ ਵਜ੍ਹਾ ਹੈ ਕਿ punjab ਅੱਜ ਫੇਰ ਅਸੀਂ ਕੋਈ ਸਾਡਾ ਕੋਈ ਓਵਰਡਰਾਫਟ ਹੈ ਨਹੀਂ, ਅਸੀਂ ਕਿਸੇ ਦੀਆਂ ਦੇਣਦਾਰੀਆਂ ਨਹੀਂ ਦੇਣੀਆਂ ਔਰ ਅਸੀਂ ਇਸ ਹੈਸੀਅਤ ਤੇ ਔਕਾਤ 'ਚ ਆ ਗਏ ਹਾਂ ਕਿ ਅਸੀਂ ਲੋਕਾਂ ਨੂੰ, ਖਾਸ ਕਰਕੇ ਲੋਕ ਭਲਾਈ ਦੇ ਕੰਮਾਂ 'ਚ ਅਸੀਂ ਕੰਸੈਸ਼ਨ ਦੇਣ ਲੱਗ ਗਏ। ਆਪ ਬਤਾ।
ਸਰ, ਇਹ ਜਦੋਂ ਸਾਡੀ ਆਪ congress ਦੀ ਸਰਕਾਰ ਜਦੋਂ ਬਣੀ ਸੀਗੀ, ਉਸ ਵੇਲੇ ਤੁਸੀਂ ਇੱਕ ਪ੍ਰੈਸ ਕਾਨਫਰੰਸ ਕਰਕੇ ਆ ਕਿਹਾ ਸੀ ਕਿ ਪਿਛਲੀ ਸਰਕਾਰ ਨੇ ਸਾਡੇ ਤੇ ਕਰਜ਼ਾ ਛੱਡ ਕੇ ਗਈ ਹੈ, ਇੱਕ ਵੱਡਾ ਕਰਜ਼ਾ ਸਾਡੇ ਤੇ ਛੱਡਿਆ ਗਿਆ। ਉਹ ਕਰਜ਼ਾ ਹੁਣ ਜਦੋਂ ਸਰਕਾਰ ਹੁਣ ਫਿਰ ਦੁਬਾਰਾ ਤੇ ਇਲੈਕਸ਼ਨ ਹੋਣ ਜਾ ਰਹੇ ਨੇ, ਇਹ ਕਰਜ਼ਾ ਸਾਡੇ ਦੇ ਉੱਤੇ ਵਧਿਆ ਵਾ ਜਾਂ ਘਟਿਆ ਵਾ ਜਾਂ ਅਸੀਂ ਉੱਥੇ ਦੇ ਉੱਥੇ ਹੀ ਖੜੇ ਹਾਂ?
ਸਭ ਇਹ ਕਰਜ਼ਾ ਜਿਹੜਾ ਹੈ ਓਵਰਆਲ ਤਾਂ ਵਧਿਆ, ਬਟ ਪਰਸੈਂਟੇਜ ਦੇ ਹਿਸਾਬ ਨਾਲ, ਸਾਡੀ ਆਮਦਨ ਦੇ ਹਿਸਾਬ ਨਾਲ ਘਟਿਆ।
ਕਿੰਨਾ ਹੈ ਜੀ?
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਕਿ ਮੇਰੇ ਘਰੇ ਜਿਹੜਾ ਆਦਮੀ ਮੇਰਾ ਰੋਟੀ ਪਕਾਉਂਦਾ ਹੈ ਜਾਂ ਮੇਰੀ ਸੇਵਾ ਕਰਦਾ ਹੈ, ਉਸ ਬੰਦੇ ਨੂੰ ਤਾਂ ਜੇ 50,000 ਰੁਪਏ ਦਾ ਉਹਦੇ ਤੇ ਕਰਜ਼ਾ ਹੋਵੇ ਤਾਂ ਉਹਨੂੰ ਬਹੁਤ ਵੱਡੀ ਰਕਮ ਲੱਗੇਗੀ, ਪਰ ਜੇ Manpreet ਦੇ ਉੱਤੇ ਲੱਖ ਰੁਪਇਆ ਵੀ ਕਰਜ਼ਾ ਹੈ ਮੇਰੇ ਆਪ ਦੇ ਉੱਤੇ, ਕਿਉਂਕਿ ਮੈਂ ਜ਼ਮੀਨਾਂ ਵਾਲਾ ਆਦਮੀ ਹੈ, ਤਾਂ ਮੈਨੂੰ ਉਹ ਘੱਟ ਲੱਗੇਗਾ। ਸੋ ਜਿਹੜਾ punjab ਦਾ ਕਰਜ਼ਾ ਜਿਹੜਾ ਹੈ, ਓਵਰਆਲ punjab ਦੀ ਆਮਦਨ ਨਾਲ ਤਾਂ ਉਹਦੀ ਪਰਸੈਂਟੇਜ ਥੱਲੇ ਗਈ ਹੈ, ਬਟ ਰਕਮ ਜਿਹੜੀ ਹੈ ਉਹ ਤਾਂ ਵਧੀ ਹੈ।
Sir, what is the total amount involved in that?
Manpreet ਜੀ, ਰਕਮ ਕਿੰਨੀ ਹੈ?
What is the total involved in that?
ਹੈ ਕਿੰਨਾ ਜੀ ਓਵਰਆਲ ਕਰਜ਼ਾ? ਕਰਜ਼ਾ ਹੈ ਕਿੰਨਾ?
2,75,000 crore ਕਰਜ਼ਾ ਹੈ punjab ਦਾ, ਜਿਹਦੇ ਵਿੱਚੋਂ 40,000 ਤਾਂ ਸਾਨੂੰ ਯਕਮੁਸ਼ਤ ਪਹਿਲੇ ਦਿਨ ਹੀ ਟੱਕਰ ਗਿਆ ਸੀ।
ਤੇ Manpreet ਜੀ, ਤੇ ਬੈਲੈਂਸ ਬਣਾਉਣ ਲਈ ਇਹ
ਇਹ ਛੱਡ ਕੇ ਕਿੰਨਾ ਗਏ ਸੀ ਜੀ ਕਰਜ਼ਾ ਉਹ ਅਕਾਲੀ ਦਲ ਵਾਲੇ ਕਿੰਨਾ ਛੱਡ ਕੇ ਗਏ?
2 ਲੱਖ ਦੇ ਤਕਰੀਬਨ ਕਰੋੜ ਛੱਡ ਕੇ ਗਏ ਸੀ ਔਰ 40,000 ਇਹ ਜਿਹੜਾ ਸਾਨੂੰ ਐਡੀਸ਼ਨਲ ਸਾਨੂੰ ਮਿਲ ਗਿਆ।
ਸਰ, ਜਿਹੜੀ ਆਪਾਂ ਫੈਸਿਲਿਟੀ ਦੇ ਜਿਹੜੀ
Sir, ਇਹ ਕਿਹੜੀ ਤਰੀਕ ਤੱਕ ਹੈਗਾ? ਇਹ ਕਿਹੜੀ ਤਰੀਕ ਤੱਕ ਇਹ ਅਮਾਉਂਟ ਹੈ ਜੀ?
ਸਭ ਇਹ ਆਡਿਟਡ ਰਿਜ਼ਲਟਸ ਹੈ, ਤੁਹਾਨੂੰ ਕਿਸੇ ਵੀ ਪਬਲਿਕ ਡਾਕੂਮੈਂਟ ਚੋਂ ਮਿਲ ਜਾਣਗੇ।
ਸਰ ਜਿਹੜਾ
Manpreet ਜੀ, ਆਪਣਾ ਖਰਚਾ ਘਟਿਆ ਕਿ ਆਮਦਨ?
ਸਰ, ਇੱਕ ਇੱਕ ਵਾਰ ਕਰ ਲੈ।
ਸਰ, ਆਪਣਾ ਜੋ ਤੁਸੀਂ ਸਰ ਬੈਲੈਂਸ ਬਣਾਉਣ ਦੀ ਗੱਲ ਕਰ ਰਹੇ ਹੋ, ਸਰ, ਇਹ 'ਚ ਆਪਣੀ ਆਮਦਨ ਵਧੀ ਹੈ ਕਿ ਆਪਾਂ ਖਰਚਾ ਘਟਾਇਆ ਜੀ? ਇਹਦੇ 'ਚ ਕਿੱਦਾਂ ਬੈਲੈਂਸ ਕਿੱਦਾਂ ਹੋਇਆ?
ਸਰ, ਆਮਦਨ ਦੁੱਗਣੀ ਕਰ ਲਈ ਹੈ। ਆਮਦਨ ਸਰ ਦੇਖੋ, ਖਰਚੇ ਵੀ ਤਾਂ ਵਧੇ, ਪਰ ਖਰਚੇ ਦੁੱਗਣੇ ਨਹੀਂ ਵਧੇ। ਤੇ ਖਰਚੇ ਤਾਂ ਵਧਣਗੇ ਕਿਉਂਕਿ ਹਰ ਸਾਲ ਸੈਲਰੀਜ਼ ਵੱਧਦੀਆਂ, ਇਨਕਰੀਮੈਂਟ ਲੱਗਦੇ ਹੈ, ਡੀਏ ਲੱਗਦਾ ਹੈ, ਹਰ ਚੀਜ਼ ਲੱਗਦੀ ਹੈ, ਬਟ ਅਸੀਂ ਆਪਣੀ ਆਮਦਨ ਦੁੱਗਣੀ ਕਰ ਲਈ ਹੈ, ਖਰਚੇ ਦੁੱਗਣੇ ਨਹੀਂ ਹੋਣ ਦਿੱਤੇ। ਇਸ ਵਜ੍ਹਾ ਨਾਲ ਸਾਨੂੰ ਓਵਰਡਰਾਫਟ 'ਚ ਨਹੀਂ ਜਾਣਾ ਪਿਆ, ਅਸੀਂ ਸਿੰਕਿੰਗ ਫੰਡ ਕ੍ਰੀਏਟ ਕਰ ਲਿਆ। ਔਰ punjab ਦੀ ਜਿਹੜੀ ਜਿਸ ਹਾਲਾਤ ਦੇ ਵਿੱਚ ਅਕਾਲੀ ਦਲ ਵੇਲੇ ਹਰ ਦੂਜੇ ਦਿਨ ਓਵਰਡਰਾਫਟ ਸਟੇਟ ਹੁੰਦਾ ਸੀਗਾ, ਸੈਲਰੀਜ਼ ਲੇਟ ਹੋ ਜਾਂਦੀਆਂ ਸੀ, ਇੱਕ ਦਿਨ ਵੀ ਸੈਲਰੀ ਅਸੀਂ ਰੁਕਣ ਨਹੀਂ ਦਿੱਤੀ। ਬੁਢਾਪਾ ਪੈਨਸ਼ਨ ਜਿਹੜੀ ਉਹਨਾਂ ਵੇਲੇ ਉਹਨਾਂ ਕੋਲੇ 250 ਰੁਪਏ ਹੁੰਦੀ ਸੀ, ਉਹ 1500 ਕਰਤੀ ਹੈ ਔਰ ਇੱਕ ਵੀ ਮਹੀਨਾ ਨਾਗਾ ਨਹੀਂ ਪੈਣ ਦਿੱਤਾ। ਅਕਾਲੀ ਦਲ ਵੇਲੇ ਤਾਂ 6-6 ਮਹੀਨਿਆਂ ਦੇ ਨਾਗੇ ਵੀ ਪੈ ਜਾਂਦੇ ਸੀ।
ਔਰ ਮੈਂ ਫੇਰ ਇਹਨੂੰ ਪਲੀਜ਼, ਇਹਨੂੰ Manpreet ਦੀ ਵਜ੍ਹਾ ਨਾਲ ਨਹੀਂ ਹੋਇਆ।
ਸਰ, ਜਿਹੜੀ
ਇਹ ਪਰਮਾਤਮਾ ਨੇ ਕੋਈ ਖਾਸ Punjab ਤੇ ਸਿਰ ਤੇ ਹੱਥ ਰੱਖਿਆ ਹੋਇਆ, ਇਹ ਪਤਾ ਨਹੀਂ ਅਸੀਂ ਮੈਨੇਜ ਕਰ ਲਿਆ।
ਸਰ, ਜਿਹੜੀ ਦੀ ਗੱਲ ਕਰ ਰਹੇ ਸਰ।
ਇੱਕ
ਵਿੱਚ ਹੀ ਰਹਿ ਗਿਆ ਸਰ, ਕ੍ਰੈਡਿਟ ਨਹੀਂ ਦੱਸਿਆ, ਕ੍ਰੈਡਿਟ ਕਿਹਨੂੰ ਦਿੱਤਾ?
ਇਲੈਕਸ਼ਨ ਆ ਰਹੇ ਨੇ ਔਰ ਸਰਕਾਰ ਤੋਂ ਉਮੀਦਾਂ ਵੀ ਬੜੀਆਂ ਹੁੰਦੀਆਂ ਨੇ ਲੋਕਾਂ ਦੀ, ਜਿਹੜੇ ਬੈਲੈਂਸ ਰਹਿੰਦੇ ਨੇ। ਤੁਸੀਂ ਛੂਟ ਵੀ ਦੇ ਰਹੇ ਹੋ, ਸਭ ਦੇ ਰਹੇ ਹੋ, ਤੇ ਉਹਦਾ ਭਾਰ ਵੀ ਤੇ ਪਏਗਾ ਰੈਵਨਿਊ।
ਸਭ ਉਸ ਹੈਸੀਅਤ ਦੇ ਵਿੱਚ ਆ ਗਏ ਹੈ ਕਿ ਅਸੀਂ ਇਹ ਅਫੋਰਡ ਕਰ ਸਕਦੇ ਹਾਂ। ਜੇ ਹੈਸੀਅਤ ਜਦੋਂ ਨਹੀਂ ਸੀ, ਉਹ ਕਿਸੇ ਵੇਲੇ ਸੀਗਾ ਵੀ ਟਕੇ ਦਾ ਹਾਥੀ ਨਹੀਂ ਖਰੀਦਿਆ ਗਿਆ, ਫਿਰ ਲੱਖ ਦਾ ਖਰੀਦ ਲਿਆ। ਸੋ ਅੱਜ ਅਸੀਂ ਉਸ ਹੈਸੀਅਤ 'ਚ ਆ ਗਏ ਹਾਂ। ਔਰ ਮੈਂ ਫੇਰ ਕਹਿੰਦਾ, ਇਹਨੂੰ ਮਿਸਇੰਟਰਪ੍ਰੀਟ ਵੀ ਨਾ ਕਰਿਓ ਕਿ ਜੇ ਅਸੀਂ ਬਿਜਲੀ ਦੇ ਬਿੱਲ ਮਾਫ ਕੀਤੇ ਹੈ, ਮਤਲਬ ਏਰੀਅਰਸ ਮਾਫ ਕੀਤੇ ਹੈ, ਦਰਅਸਲ ਉਹ ਏਰੀਅਰਸ ਆਣੇ ਵੀ ਨਹੀਂ ਸੀਗੇ, ਉਹ ਤਾਂ ਬੁੱਕਸ ਦੇ ਵਿੱਚ ਹੀ ਸੀਗਾ ਕਿ ਇਹ ਤੁਹਾਡਾ, so might as well clean up your books of account.
You mean gimmicks?
Sir, it means
It is not gimmick.
However, you have not used the word gimmicks, but
Sir, ਮੇਰੀ ਦੇਖੋ, ਤੁਹਾਡੇ ਬਿੱਲ ਦੇ ਵਿੱਚ ਏਰੀਅਰ ਆ ਰਿਹਾ, ਤੁਹਾਡੇ ਬਿੱਲ 'ਚ ਏਰੀਅਰ ਆ ਰਿਹਾ। ਇਹ ਮੈਨੂੰ ਪਤਾ ਉਹ ਏਰੀਅਰਸ ਆਣੇ ਨਹੀਂ ਸੀ, ਉਹ ਅਸੀਂ ਐਫਡੀ ਤੋਂ ਉਹਨਾਂ ਨੂੰ ਦੇ ਕੇ ਆਪਣੀਆਂ ਬੁੱਕਸ ਕਲੀਨ ਕੀਤੀਆਂ। ਯਾਰ, we are running a state.
Sir, GST
हाँ, कोई करियाने की दुकान नहीं चला रहे, स्टेट चला रहे 3 करोड़ आदमी।
ਸਰ, ਵੈਟ ਦਾ ਜਿਹੜਾ ਜਾ ਰਹੇ ਹੋ, ਉਹਦੇ ਵਾਸਤੇ ਕੀ ਰੋਡ ਮੈਪ ਬਣਾਇਆ, ਕਿਸ ਤਰ੍ਹਾਂ ਉਹਨੂੰ ਪੋਸੀਬਲ ਹੋਊਗਾ? ਕਿਉਂਕਿ ਟਾਈਮ ਸ਼ੋਰਟ ਰਹਿ ਗਿਆ, ਉਹ ਇੰਪਲੀਮੈਂਟ ਹੋਊਗਾ ਵੀ ਕਿ ਸਿਰਫ ਕਿਤਾਬਾਂ 'ਚ?
ਸਰ, ਜੇ ਮੇਰੇ ਰੱਬ ਨੂੰ ਮਨਜ਼ੂਰ ਹੋਇਆ ਤਾਂ ਇੱਕ 7 ਦਿਨਾਂ ਦੇ ਵਿੱਚ ਵਿੱਚ ਜਿਹੜੇ ਤਕਰੀਬਨ 50,000 ਟੈਕਸ ਪੇਅਰ ਅਸੈਸੀਜ਼ ਹੈਗੇ ਔਰ ਜਿਹੜੇ ਵੈਟ, ਕਿਉਂਕਿ ਦੇਖੋ ਗੱਲ ਇਹ ਹੈ ਕਿ 50,000 ਬੰਦਾ ਤੁਹਾਡੇ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟ ਰਿਹਾ ਔਰ ਉਹਨਾਂ ਤੋਂ ਪੈਸੇ ਲੈਣੇ ਤੁਸੀਂ 350 ਕਰੋੜ, 40,000 ਬੰਦੇ ਤੋਂ ਤੁਸੀਂ 50 ਕਰੋੜ ਰੁਪਏ ਲੈਣਾ। ਇਹ ਹੁਣ ਤੁਸੀਂ ਦੱਸੋ, ਜੇ ਤੁਸੀਂ ਵੀ ਟੈਕਸ ਮਿਨਿਸਟਰ ਹੁੰਦੇ, ਤੁਸੀਂ ਇਹਦਾ ਕੀ, 50 ਕਰੋੜ ਪਿੱਛੇ 40,000 ਬੰਦਾ ਔਰ ਤੁਹਾਡੀ ਇੱਕ ਫੌਜ ਬੈਠੀ ਹੈ ਜਿਹੜੀ ਉਹਨਾਂ ਨੂੰ ਰੋਜ਼ ਡੀਲ ਕਰ ਰਹੀ ਹੈ, ਉਹ ਫੌਜ ਨੂੰ ਉੱਥੋਂ ਪਰੇ ਕਰਕੇ ਕਿਸੇ ਹੋਰ ਕੰਮ ਚਲਾਓ ਤਾਂ ਕਿ ਟੈਕਸ ਵਧੇ।
ਸਾਲ ਦਾ ਹੁੰਦਾ ਕਿ ਜਿੱਥੇ ਤੱਕ ਨੌਲੇਜ ਹੈਗੀ ਸਾਨੂੰ ਕਿ 5 ਸਾਲ ਤੋਂ ਬਾਅਦ ਮਤਲਬ ਕਿ ਇਹ ਕਿਤਾਬਾਂ, ਬੁੱਕਸ ਵਗੈਰਾ ਮੇਨਟੇਨ ਕਰਨ ਦੀ ਲੋੜ ਨਹੀਂ ਪੈਂਦੀ, ਪਰ ਇਹ ਤਾਂ ਹੁਣ 2014, ਪਿਛਲੇ ਕਾਫੀ ਲੰਬੇ ਸਮੇਂ ਤੋਂ ਕਈਆਂ ਕੋਲ ਤਾਂ ਰਿਕਾਰਡ ਹੀ ਨਹੀਂ ਹੈਗੇ।
सर, मैं उसी का उसका बता रहा हूं कि एक हफ्ते के अंदर अंदर इसको हम सब सफाया कर देंगे। कैबिनेट में आज जो मुझे बातें पता चली हैं, उसके हिसाब से we will find a solution to this ਕਿ ਅਸੀਂ ਵੈਟ ਵਾਲੇ ਸਿਸਟਮ ਤੋਂ ਇਹ ਜਿਹੜੀ ਲੈਗੇਸੀ ਇਸ਼ੂਜ਼ ਹੈ, ਪੁਰਾਣੇ ਕੇਸ ਚੱਲਦੇ ਪਏ ਹੈ, ਇਹ ਸਰਕਾਰ ਦਾ ਵੀ ਹਿੱਤ 'ਚ ਨਹੀਂ ਹੈ ਕਿ ਸਰਕਾਰ ਦਾ ਐਡੀ ਵੱਡੀ ਅਫਸਰਸ਼ਾਹੀ ਉਹ ਪੁਰਾਣੇ 14-15 ਦੇ ਕੇਸ ਡੀਲ ਕਰ ਰਹੀ ਹੈ। ਅਸੀਂ ਅਗਲੀ ਕੈਬਨਿਟ ਮੀਟਿੰਗ ਕਰਕੇ ਇਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਜਿਸ ਤਰ੍ਹਾਂ punjab ਦੀ ਗੱਲ ਕੀਤੀ।
ਸਭ ਇੱਕ
ਮੀਟਿੰਗ ਦੇ ਵਿੱਚ ਇੱਕ ਗੱਲ ਕਹੀ ਸੀਗੀ ਵੀ ਜਿਹੜੇ ਇੰਡਸਟਰੀਲਿਸਟ ਹੈਗੇ ਨੇ ਜਾਂ ਟੈਕਸ ਭਰਨ ਵਾਲੇ ਬੰਦੇ ਨੇ, ਉਹਨਾਂ ਨੂੰ ਦਫ਼ਤਰਾਂ 'ਚ ਧੱਕੇ ਨਾ ਖਾਣੇ ਪੈਣ। ਉਹਦੇ ਵਾਸਤੇ ਕਰੋਗੇ ਕੀ ਸਰ? ਇੱਕ ਲਾਈਨ ਤੁਸੀਂ ਬੋਲੇ।
ਸਰ, ਮੈਂ ਇਹ ਚਾਹਨਾ ਹੈ ਕਿ ਟੈਕਸ ਅਸੈਸਮੈਂਟ ਜੋ punjab में ਹੈ, ਉਹ ਫੇਸਲੈਸ ਹੋ ਜਾਏ। ਫੇਸ ਕਿਸੇ ਬੰਦੇ ਨੂੰ ਟੈਕਸ ਦੇ ਦਫ਼ਤਰ 'ਚ ਨਾ ਜਾਣਾ ਪਵੇ ਔਰ ਜਿਹੜਾ ਬੰਦਾ ਅਸੈਸੀ ਹੈ, ਉਹਨੂੰ ਇਹ ਨਾ ਪਤਾ ਹੋਵੇ ਮੇਰਾ ਅਸੈਸਰ ਕੌਣ ਹੈ। ਔਰ ਜੇ ਕਿਤੇ ਕਿਸੇ ਨੂੰ ਕਿਸੇ ਨਾਲ ਕੋਈ ਮੀਟਿੰਗ ਵੀ ਹੋਵੇ ਤਾਂ ਉਹ ਇਲੈਕਟ੍ਰੋਨਿਕ ਮੀਟਿੰਗ ਹੋਵੇ ਔਰ ਇੱਕ ਮਿੰਟ ਸੁਣ ਲਓ, ਔਰ ਉਹਦਾ ਰਿਕਾਰਡ ਰੱਖਿਆ ਜਾਵੇ ਤਾਂ ਕਿ ਜਿਹੜਾ ਉਹਦਾ ਸੀਨੀਅਰ ਹੈ ਜਾਂ ਮੈਂ ਹੈ, ਅਸੈਸ ਕਰ ਸਕਾਂ ਕਿ ਫਲਾਣੇ ਬੰਦੇ ਨੇ ਜਵਾਬ ਕੀ ਦਿੱਤਾ, ਸੋ that ਜਿਹੜੀ ਇਹ ਡਿਸਕ੍ਰੀਸ਼ਨ ਹੈ, ਇਹ ਖਤਮ ਹੋਣੀ ਚਾਹੀਦੀ ਹੈ।
ਸਰ, ਇੱਕ ਜੀਐਸਟੀ ਨੂੰ ਲੈ ਕੇ ਸੀਗਾ ਜੀ।
चलो, ये तो this is a phenomena which is only taken place in the last 12 months, but मैं आपको बड़ी जिम्मेवारी से और बड़े वसूख से एक बात कहना चाहता हूं कि पिछले 12, I mean 4.5 साल में punjab में 80,000 करोड़ की इन्वेस्टमेंट ग्राउंडेड है। प्लीज इसको फिर से एक बार नोट कर लें। ਔਰ ਕੋਵਿਡ ਦੇ ਦੌਰਾਨ ਵੀ ਸਾਡੇ ਕੋਲੇ 20,000 ਕਰੋੜ ਦੀ ਇਨਵੈਸਟਮੈਂਟ ਆਈ। ਇਹਦਾ ਮੈਂ ਬ੍ਰੇਕਅਪ ਵੀ ਤੁਹਾਨੂੰ ਮੈਂ ਐਸਐਮਐਸ ਕਰ ਦੂੰਗਾ। 22,000, 24,000 ਕਰੋੜ ਤਾਂ ਰਿਫਾਈਨਰੀ ਦੀ ਆਈ, ਪੈਪਸੀ ਪਲਾਂਟ ਆਇਆ, ਫੋਰਜਿੰਗਸ ਆਈਆਂ। Punjab ਦੇ ਵਿੱਚ this has been the best 4.5 years.
98 ਦੇ ਬੋਰਡ ਲੱਗੇ।
ਔਰ ਮੇਰੀ ਇੱਕ ਹੋਰ ਵੀ ਬੇਨਤੀ ਹੈ ਕਿ Punjab ਅੱਜ ਵੀ ਇਨਵੈਸਟਮੈਂਟ ਜਾਂ ਇਨਫਰਾਸਟ੍ਰਕਚਰ ਦੇ ਹਿਸਾਬ ਨਾਲ it's a good state. ਤੁਸੀਂ ਬਿਹਾਰ ਦੀ ਗੱਲ ਕਰਦੇ ਹੋ, ਮੱਧ ਪ੍ਰਦੇਸ਼ ਕਿਤੇ ਜਾ ਕੇ ਦੇਖੋ, ਉੱਥੇ ਵੀ ਇਨਫਰਾਸਟ੍ਰਕਚਰ ਇੰਨਾ ਬਿਹਤਰ ਨਹੀਂ ਹੈ ਜਿੰਨਾ ਕਿ ਸੋਚਿਆ। ਔਰ ਪੰਜਾਬੀ ਜਿਹੜਾ ਹੈ, ਉਹ Punjab 'ਚ ਇਨਵੈਸਟ ਕਰਦਾ ਹੈ। ਔਰ ਅੱਜ ਸਾਡੀ ਜਿਹੜੇ ਸਭ ਤੋਂ ਵੱਡੀ ਪ੍ਰਾਇਓਰਿਟੀ ਹੈ, ਉਹ ਹੈ ਕਿ ਜਿਹੜਾ ਇੰਡਸਟਰੀਲਿਸਟ ਅੱਜ Punjab 'ਚ ਕੰਮ ਕਰ ਰਿਹਾ ਹੈ, ਜਿੱਦਨ ਉਹਨੂੰ ਸਹੂਲਤ ਮਿਲ ਗਈ ਔਰ ਜਿੱਦਨ ਉਹਨੂੰ ਲੱਗਿਆ ਕਿ ਸਾਡਾ ਕੰਮ, ਸਾਡੇ ਮਾਮਲਾਤ ਠੀਕ ਹੈ, ਬਾਹਰਲੀ ਇਨਵੈਸਟਮੈਂਟ ਖੁਦ ਬੇ ਖੁਦ ਚੱਲ ਕੇ ਆਏਗੀ। But main priority is existing ਜਿਹੜਾ ਹੈ, ਉਹਨੂੰ ਈਜ਼ ਆਫ ਡੂਇੰਗ ਬਿਜ਼ਨਸ ਤੇ।
ਸਰ, ਇੰਡਸਟਰੀਲਿਸਟ ਨਾਲ ਮਿਲਣ ਆਏ ਹੋ ਤੁਸੀਂ ਅੱਜ?
ਸਰ, ਇਹ ਬਾਰੀ ਬਾਰੀ ਕਰ ਲਓ ਸਰ, ਬਾਰੀ ਬਾਰੀ ਕਰ ਲਓ ਯਾਰ।
ਸਰ, ਇੰਡਸਟਰੀਲਿਸਟ ਨਾਲ ਮਿਲਣ
सब ऐसे करो, ऐसे करो, ऐसे करो सब ऐसे। मेरी मैं एक मिनट सब, आप जो भी सवाल करो उसको दो तीन हिस्से चाहे बना लो, but then again you are again, there are three people asking, I have to give time to others. Sir, जिन्होंने नहीं सवाल पूछा वो पूछ ले पहले।
ਬਿਜਲੀ ਦੇ ਇਸ਼ੂ ਤੇ ਕੀ ਕਰ ਰਹੇ ਹੋ?
ਸੌਰੀ?
ਬਿਜਲੀ ਦੇ ਇਸ਼ੂ ਤੇ ਕੀ ਕਰ ਰਹੇ ਹੋ? ਪਾਵਰ ਕੱਟ ਬੜੇ ਲੱਗ ਰਹੇ ਜੀ ਅੱਜਕੱਲ੍ਹ।
ਸਭ ਇਹ ਬਦਕਿਸਮਤੀ ਹੈ ਕਿ ਜਿਹੜੀ ਕੋਲ ਇੰਡੀਆ ਹੈ, ਜਿੱਥੋਂ ਸਾਰਾ ਕੋਇਲਾ ਆ ਰਿਹਾ, ਉਹਨਾਂ ਦੀਆਂ ਖਾਨਾਂ ਦੇ ਵਿੱਚ ਬਰਸਾਤ ਹੋਣ ਕਰਕੇ ਖਾਨਾਂ ਪਾਣੀ ਨਾਲ ਭਰ ਗਈਆਂ।
ਕੋਇਲੇ ਦੀ ਇੰਟਰਨੈਸ਼ਨਲ ਸਕੇਲ ਤੇ, ਜਿਹੜੀ ਇੰਟਰਨੈਸ਼ਨਲ ਸਟੇਜ ਤੇ ਕੋਇਲੇ ਦੀ ਕੀਮਤ ਦੁੱਗਣੀ ਜਾਂ ਢਾਈ ਗੁਣਾ ਹੋ ਗਈ ਹੈ। ਕੋਵਿਡ ਦਾ ਦੌਰ ਖਤਮ ਹੋਣ ਨਾਲ ਇੰਡਸਟਰੀ ਦੀ ਡਿਮਾਂਡ ਜਾਂ ਕਮਰਸ਼ੀਅਲ ਡਿਮਾਂਡ ਵੱਧ ਗਈ ਹੈ। ਅੱਜ ਕੋਲੇ ਦੀ ਸ਼ਾਰਟੇਜ ਆਈ ਹੋਈ ਹੈ। ਬਾਵਜੂਦ ਇਸ ਦੇ punjab 'ਚ ਅਸੀਂ ਮੇਨਟੇਨ ਕੀਤਾ ਕਿ ਘੱਟ ਤੋਂ ਘੱਟ ਪਾਵਰ ਕੱਟਸ ਲੱਗਣ। ਤੁਸੀਂ ਇਹ ਵੀ ਸਾਡੀ ਇਹ ਸਾਡਾ ਅਲਮੀਆ ਜਾਂ ਪ੍ਰੋਬਲਮ ਇਹ ਹੈ ਕਿ 80% of power in Punjab is generated through coal. ਸਾਡੇ ਕੋਲ ਸਟੇਸ਼ਨਸ ਹੈਗੇ, ਕੋਇਲਾ ਆ ਨਹੀਂ ਰਿਹਾ। ਔਰ ਜੇ ਤੁਸੀਂ ਆਪਣੀਆਂ ਅੱਖਾਂ ਬੰਦ ਕਰਕੇ ਹਿੰਦੁਸਤਾਨ ਦਾ ਨਕਸ਼ਾ ਦੇਖੋ ਤਾਂ ਕੋਲੇ ਦੀਆਂ ਖਾਨਾਂ ਤੋਂ ਜੇ ਕੋਈ ਸਭ ਤੋਂ ਦੂਰ ਕੋਈ ਜਗ੍ਹਾ ਹੈਗੀ ਤਾਂ ਉਹ punjab ਹੈ, ਕਿਉਂਕਿ ਜੰਮੂ ਕਸ਼ਮੀਰ ਤੇ ਹਿਮਾਚਲ ਨੂੰ ਤਾਂ ਹਾਈਡਰੋ ਨਾਲ ਚੱਲ ਜਾਂਦਾ ਹੈ। ਬਾਵਜੂਦ ਇਸ ਦੇ ਚਾਹੇ ਅਸੀਂ 12-14 ਰੁਪਏ ਤੱਕ ਵੀ ਬਿਜਲੀ ਖਰੀਦ ਰਹੇ ਹਾਂ ਪਰ ਯੂਨਿਟ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਨਇੰਟਰਪਟਡ punjab ਦੇ ਵਿੱਚ ਸਪਲਾਈ ਹੋਵੇ। ਔਰ ਜੋ ਮੈਂ ਅਖਬਾਰ 'ਚ ਪੜ੍ਹ ਰਿਹਾ ਕਿ ਕੋਇਲੇ ਦੀ ਸਿਚੁਏਸ਼ਨ ਜਿਹੜੀ ਹੈ ਉਹ ਹਰ ਰੋਜ਼ ਜਾਂ ਹਰ ਘੰਟੇ ਦੇ ਇਤਬਾਰ ਨਾਲ ਉਹ ਇੰਪਰੂਵ ਹੋ ਰਹੀ ਹੈ, and I hope this improves. But ਇਹ ਪ੍ਰੋਬਲਮ ਤੁਹਾਡੇ ਸਾਹਮਣੇ ਹੈ ਕਿ ਸਾਡੇ ਕੋਲੇ 30 ਦਿਨਾਂ ਦੇ ਸਟਾਕ ਸੀਗੇ, ਉਹ ਡਿਪਲੀਟ ਹੁੰਦੇ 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 ਅੱਜ 2 ਦਿਨਾਂ ਦੇ ਰਹਿ ਗਏ ਹੈ। ਤੇ ਜੇ ਕੋਇਲਾ ਨਾ ਪਹੁੰਚਿਆ ਤਾਂ ਕਿਸੇ ਵੀ ਰੇਟ ਤੇ ਬਿਜਲੀ ਖਰੀਦਣ ਦੀ ਕੋਸ਼ਿਸ਼ ਕਰਾਂਗੇ। ਬਟ ਸੀਐਮ ਸਾਹਿਬ ਨੇ ਗਵਰਨਮੈਂਟ ਆਫ ਇੰਡੀਆ ਨੂੰ ਵੀ ਚਿੱਠੀ ਲਿਖੀ ਹੈ ਕਿ punjab ਦੀ ਇਕਨੋਮੀ ਜਿਹੜੀ ਹੈ ਕੋਲੇ ਤੇ ਮੁਨਹਸਰ ਹੈ, ਇਸ ਕਰਕੇ ਕੋਇਲਾ ਜਿਹੜਾ ਹੈ ਉਹ ਜਲਦੀ ਤੋਂ ਜਲਦੀ ਪਹੁੰਚਾਏ।
ਸਰ, ਇਹਦੇ ਨਾਲ ਰਿਲੇਟਡ ਸਾਰੀਆਂ ਸਿਆਸੀ ਪਾਰਟੀ ਬਿਜਲੀ ਨੂੰ ਲੈ ਕੇ ਕਹਿੰਦੇ ਵੀ ਅਸੀਂ ਫ੍ਰੀ ਬਿਜਲੀ ਦੇਵਾਂਗੇ 300 ਯੂਨਿਟ। ਤੁਸੀਂ ਵੀ, congress ਨੇ ਵੀ ਕਿਹਾ, ਆਮ ਆਦਮੀ ਪਾਰਟੀ ਵੀ ਸੁਪਨੇ ਦਿਖਾ ਰਿਹਾ। ਜੇ ਬਿਜਲੀ ਨਹੀਂ ਪੈਦਾ ਹੋਗੀ, ਕੀ ਫ੍ਰੀ ਵਾਲਾ ਸਿਸਟਮ ਜਿਹੜੀ ਹੈ ਇਹ ਤੁਸੀਂ ਚੇਂਜ ਕਰੋਗੇ?
ਸਰ, ਬਿਜਲੀ ਤਾਂ ਪੈਦਾ ਹੋ ਰਹੀ ਹੈ, ਸਵਾਲ ਤਾਂ ਕੋਇਲੇ ਦਾ ਹੈ, ਕੋਇਲੇ ਦਾ ਹੈ।
ਜੇ ਕਿੱਲੇ ਦਾ ਕੇ ਤੇ ਫ੍ਰੀ ਕਿੱਥੋਂ ਦਿਓ?
ਤੇ ਕੋਇਲਾ ਜਿਹੜਾ ਹੈ ਹੁਣ ਉਹ ਤਾ ਜ਼ਿੰਦਗੀ ਤਾਂ ਨਹੀਂ ਕੋਇਲੇ ਦੀ ਸ਼ਾਰਟੇਜ ਰਹਿਣੀ, ਔਰ ਸ਼ਾਰਟ ਟਰਮ ਜਿਹੜੀ ਹੈ ਇਹ ਸ਼ਾਰਟੇਜ ਹੈ ਇਹ ਖਤਮ ਹੋ ਜਾਏਗੀ। ਔਰ ਮੀਡੀਅਮ ਟਰਮ punjab ਇਹ ਵੀ ਪਲਾਨ ਕਰ ਰਿਹਾ ਕਿ obviously coal is not the future of power, ਔਰ ਅਸੀਂ ਇਹਦਾ ਕੋਈ ਨਾ ਕੋਈ ਆਲਟਰਨੇਟਿਵ ਮੀਡੀਅਮ ਤੌਰ ਤੇ, ਚਾਹੇ ਉਹ ਸੋਲਰ ਹੋਵੇ ਜਾਂ ਕੋਈ ਗੈਸ ਹੋਵੇ, ਅਸੀਂ ਉਹ ਵੀ ਪਲਾਨ ਕਰ ਰਹੇ ਹਾਂ ਕਿ punjab ਨੂੰ ਕੋਈ ਦਿਨ ਐਸਾ ਆਵੇ ਕਿ punjab ਕੋਇਲੇ ਤੋਂ ਮੁਕਤ ਹੋ ਜਾਏ। ਕਿਉਂਕਿ ਤੁਸੀਂ ਇੱਕ ਗੱਲ ਅਪਰੀਸ਼ੀਏਟ ਕਰੋ, ਕੋਇਲਾ ਉਨਾ ਮਹਿੰਗਾ ਨਹੀਂ ਹੈ ਜਿੰਨਾ ਕੋਲੇ ਦਾ ਭਾੜਾ ਪੈ ਜਾਂਦਾ ਮਹਿੰਗਾ। ਔਰ ਗਵਰਨਮੈਂਟ ਆਫ ਇੰਡੀਆ ਨੇ ਪਿਛਲੇ 5 ਸਾਲਾਂ 'ਚ ਕਿਉਂਕਿ ਪੈਸੇਂਜਰ ਟੈਕਸ, ਰੇਲ ਪੈਸੇਂਜਰ ਦਾ ਉਹ ਕਿਰਾਇਆ ਨਹੀਂ ਵਧਾਉਂਦੇ, ਉਹ ਫਰੇਟ ਤੇ ਲੋਡ ਕਰ ਦਿੰਦੇ ਆ ਰੇਲਵੇਜ਼ ਦੇ ਜੋ ਵੀ ਘਾਟੇ ਘੁੱਟੇ ਆ। ਪਿਛਲੇ 5 ਸਾਲਾਂ 'ਚ ਰੇਲਵੇ ਦਾ ਕਿਰਾਇਆ ਦੁੱਗਣਾ ਹੋ ਗਿਆ ਕੋਲੇ ਤੇ, ਔਰ ਤਕਰੀਬਨ 2 ਰੁਪਏ ਯੂਨਿਟ ਤਾਂ ਇਹ ਸਿਰਫ ਇਹਦਾ ਬਿਜਲੀ ਦਾ ਭਾੜਾ ਪੈਂਦਾ, ਫਿਰ ਕੋਲਾ ਪੈਂਦਾ। So eventually Punjab will have to come out of coal.
Sir, Punjab 'ਚ ਬਿਜਲੀ ਜਿਵੇਂ ਕਿਹਾ ਜਾਂਦਾ ਹੈ ਕਿ 5 ਪਰ ਰੁਪਈਏ ਜਾਂ ਦੇਖੋ, ਇਹ ਹੈ ਨਹੀਂ ਸਾਰਿਆਂ ਦੇ, ਨਾ ਡੋਮੈਸਟਿਕ ਹੈ ਨਾ ਦੂਸਰੇ, ਕੁਝ 100% ਦਿੱਤੇ ਹੋਏ। ਇਹ ਹੈ, ਹੋਏਗਾ ਜਾਂ ਨਹੀਂ ਹੋਏਗਾ?
ਸਭ ਅਗਲੇ 5-10 ਦਿਨਾਂ 'ਚ ਔਰ ਦੀਵਾਲੀ ਤੋਂ ਬਹੁਤ ਪਹਿਲਾਂ ਅਸੀਂ ਇੱਕ ਰਿਵਿਊ ਕਰ ਰਹੇ ਹਾਂ ਕਿ ਇਹ punjab ਦਾ ਓਵਰਆਲ, ਕਿਉਂਕਿ ਜੇ ਇੱਕ ਚੀਜ਼ ਦੁਖਦੀ ਹੈ, ਔਰ ਮੈਂ ਵੀ ਅਵਾਮੀ ਬੰਦਾ, ਮੈਂ ਸਾਰਾ ਦਿਨ ਹਜ਼ਾਰਾਂ ਲੋਕਾਂ ਨੂੰ ਮਿਲਦਾ, ਲੋਕਾਂ ਨੂੰ ਪਾਵਰ ਬਿਲਸ ਤੋਂ ਕਾਫੀ ਤਕਲੀਫ ਹੈ, ਔਰ ਖਾਸ ਕਰਕੇ ਜਿਹੜਾ ਗਰੀਬ ਹੈ। ਔਰ ਅਸੀਂ ਆਪਣੇ ਸਟੇਟ ਫਾਈਨੈਂਸਸ ਨੂੰ ਦੇਖਦੇ ਹੋਏ ਅਸੀਂ ਕੋਈ ਨਾ ਕੋਈ ਰਿਲੀਫ ਜਿਹੜੀ ਹੈ ਇਹ ਜ਼ਰੂਰ ਪਲਾਨ ਕਰ ਰਹੇ ਹਾਂ। ਉਹ ਕਿੰਨੀ ਹੋਵੇਗੀ, ਕਿਸ ਸ਼ਕਲ 'ਚ ਹੋਏਗੀ, ਅੱਜ ਮੈਨੂੰ ਤੁਹਾਨੂੰ ਨਹੀਂ ਦੱਸ ਸਕਦਾ।
ਟੈਰਿਫ ਹੋਏਗੀ ਜਾਂ ਕਿਸੇ ਹੋਰ ਤਰੀਕੇ ਨਾਲ?
ਸਭ ਇਹ ਮੈਂ ਦੱਸ ਨਹੀਂ ਸਕਦਾ, ਕਿਉਂਕਿ ਜਿਹੜੀ ਚੀਜ਼ ਅੱਜ ਮੇਰੇ ਕੋਲ ਪਤਾ ਹੀ ਨਹੀਂ ਮੈਨੂੰ ਉਹਦਾ ਕੀ।
ਸਰ, ਇੱਕ ਜਿੱਦਾਂ ਰਾਜਨੀਤਿਕ ਪਾਰਟੀਆਂ, ਚੁਣਾਵੀ ਸੀਜ਼ਨ ਸ਼ੁਰੂ ਹੋ ਗਿਆ ਵਾ, ਹਰ ਪਾਰਟੀ ਕਹਿ ਰਹੀ ਅਸੀਂ ਇਹ ਸਹੂਲਤ ਦੇ ਦਾਂਗੇ, ਇਹ ਸਹੂਲਤ ਦੇ ਦਾਂਗੇ, ਤੇ ਕਰਜ਼ਾ ਵੱਧ ਰਿਹਾ ਵਾ। ਤੁਹਾਨੂੰ ਲੱਗਦਾ ਕਿ ਅਸੀਂ ਇਸ ਪੋਜੀਸ਼ਨ 'ਚ ਆ ਕਿ ਅਸੀਂ ਇੰਨੀ ਫੈਸਿਲਿਟੀਆਂ ਫ੍ਰੀ ਦੇ ਦਾਂਗੇ?
ਸਰ, ਮੈਂ ਦੂਜੇ ਸਰ ਇਸ ਤਰ੍ਹਾਂ ਹੈ ਕਿ ਮੈਂ ਦੂਜੀਆਂ
ਆਪਾਂ ਫ੍ਰੀ ਦੇ ਲਾਭ ਕਿਉਂ ਦੇ ਰਹੇ ਹਾਂ ਸਾਰੀ ਪਾਰਟੀਆਂ?
ਸਰ, ਇਸ ਚੀਜ਼ ਨੂੰ ਮੇਨਟੇਨ ਕਿੱਦਾਂ ਕੀਤਾ ਜਾਊਗਾ?
ਪਾਰਟੀਆਂ ਸਰ, ਮੈਂ ਦੂਜੀਆਂ ਪਾਰਟੀਆਂ ਦਾ ਕੋਈ ਸਪੋਕਸ ਪਰਸਨ ਤਾਂ ਹੈ ਨਹੀਂ, ਇਹ ਤਾਂ ਉਹੀ ਜਵਾਬ ਦੇਣਗੇ।
ਤੁਸੀਂ ਵੀ ਉਹਦੇ ਵਿੱਚ ਸਰ, ਤੁਸੀਂ ਵੀ
ਸਰ, ਤੁਹਾਡੇ ਵੱਲੋਂ ਜਿਹੜਾ
ਮੇਰੀ ਯਾਰ ਆਪ ਯਾਰ
ਤੁਸੀਂ ਤਾਂ ਉਸੇ ਰਾਹ ਤੇ।
ਸਰ, ਤੁਸੀਂ ਵੀ ਉਸੀ ਰਾਹ ਤੇ ਹੀ ਹੋ, ਫ੍ਰੀ ਤੁਸੀਂ ਵੀ ਉੱਦਾਂ ਹੀ ਕਰ ਰਹੇ ਹੋ।
ਮੇਰੀ ਬੇਨਤੀ ਤਾਂ ਸੁਣ ਲਓ ਨਾ। ਮੈਂ ਦੂਜੀਆਂ ਪਾਰਟੀਆਂ ਦਾ ਨੁਮਾਇੰਦਾ ਤਾਂ ਹੈ ਨਹੀਂ, ਉਹ ਤਾਂ ਉਹੀ ਜਵਾਬ ਦੇਣਗੀਆਂ। ਪਰ ਜਿੱਥੋਂ ਤੱਕ congress ਪਾਰਟੀ ਦਾ ਸਵਾਲ ਹੈ, ਔਰ ਮੈਂ ਫੇਰ ਤੁਹਾਨੂੰ ਕਹਿ ਰਿਹਾ ਕਿ ਪਿਛਲੇ 5 ਸਾਲ ਜਿਸ ਜ਼ਿੰਮੇਵਾਰੀ ਨਾਲ congress ਪਾਰਟੀ ਨੇ ਆਪਣੇ ਫਾਈਨੈਂਸਿਸ ਚਲਾਏ ਹੈ, ਔਰ ਇਹ ਜਿਹੜੀਆਂ ਮੈਂ ਤੁਹਾਨੂੰ ਕੰਸੈਸ਼ਨਸ ਕਹਿ ਰਿਹਾ, ਇਹ ਅੱਜ ਨਹੀਂ ਮਿਲੀਆਂ, ਇਹ ਬਹੁਤ ਪਹਿਲਾਂ ਦੀਆਂ ਮਿਲੀਆਂ ਹੋਈਆਂ, and we are sustaining them. And Punjab, ਔਰ ਆ ਸਾਰੀ ਪ੍ਰੈਸ ਬੈਠੀ ਹੈ, ਅੱਜ 22 ਸਾਲ ਬਾਅਦ, 22 ਸਾਲ ਗੁਜ਼ਰ ਗਏ ਹੈ, ਪਹਿਲੀ ਵਾਰ ਹੋਇਆ ਹੈ ਕਿ punjab ਦਾ ਜਿਹੜਾ ਬਜਟ ਸੀਗਾ ਉਹਦਾ ਓਵਰਆਲ ਸਾਈਜ਼ ਹਰਿਆਣੇ ਨਾਲੋਂ ਵੱਡਾ ਸੀ। ਪਹਿਲੀ ਵਾਰ ਹੋਇਆ ਕਿ punjab ਦਾ ਕੈਪੀਟਲ ਐਕਸਪੈਂਡੀਚਰ, ਹਰਿਆਣੇ ਦਾ ਕੈਪੀਟਲ ਐਕਸਪੈਂਡੀਚਰ ਇਸ ਸਾਲ 8000 ਕਰੋੜ ਸੀ, punjab ਦਾ 14,000 ਕਰੋੜ। punjab ਦਾ ਰੈਵਨਿਊ ਡੈਫਿਸਿਟ ਤੇ ਫਿਸਕਲ ਡੈਫਿਸਿਟ ਇਹ ਹਰਿਆਣੇ ਨਾਲੋਂ ਘੱਟ ਹੈ। ਇਸ ਤੋਂ ਵੱਡੀ ਮੈਂ ਤੁਹਾਨੂੰ ਕੀ ਸਰਟੀਫਿਕੇਟ ਦੇ ਸਕਦਾ ਕਿ ਅਸੀਂ ਜ਼ਿੰਮੇਵਾਰੀ ਨਾਲ ਇਹ ਸਰਕਾਰ ਚਲਾਈ ਹੈ, ਔਰ ਜੇ ਕੋਈ ਅੱਗੇ ਤੋਂ ਵੀ ਕੰਸੈਸ਼ਨਸ ਦੇਵਾਂਗੇ, ਉਨੇ ਹੀ ਪੈਰ ਅਸੀਂ ਆਪਣੇ ਫੈਲਾਵਾਂਗੇ ਜਿੰਨੀ ਸਾਡੇ ਕੋਲੇ ਚਾਦਰ ਹੈ।
Sir,
ਚਾਦਰ ਤੋਂ ਬਾਹਰ ਪੈਰ ਨਹੀਂ ਨਿਕਲਦੇ ਸਭ।
ਦੂਸਰੀਆਂ ਪਾਰਟੀਆਂ ਯੋਗਦਾਨ
my last question, sir, my last question
ਆਪ ਬੋਲੋ, ਬੋਲੋ।
ਕਰਨਗੀਆਂ।
sir, ਜਿਹੜੀ ਅਗਲੀ ਟਰਮ ਸ਼ੁਰੂ ਹੋਣੀ ਹੈ, ਉਸ ਤੋਂ ਪਹਿਲਾਂ ਕੀ ਅਸੀਂ 2,70,000 ਕਰੋੜ ਦਾ ਜਿਹੜਾ ਕਰਜ਼ਾ ਵਾ, ਉਸ ਤੋਂ ਅਸੀਂ ਮੁਕਤ ਹੋ ਜਾਵਾਂਗੇ ਜਾਂ ਅਗਲੇ ਟਰਮ 'ਚ ਇਹੀ ਕਰਜ਼ਾ ਆਪਾਂ ਅੱਗੇ ਲੈ ਕੇ ਜਾ ਰਹੇ ਹਾਂ?
ਸਭ ਦੇਖੋ, ਇਹ ਤਾਂ ਕਿਉਂਕਿ ਹੋ ਸਕਦਾ ਤੁਹਾਨੂੰ ਫਾਈਨੈਂਸ ਦੇ ਵਿੱਚ ਦਿਲਚਸਪੀ ਨਾ ਹੋਵੇ, 2,70,000 ਕਰੋੜ ਦਾ ਕਰਜ਼ਾ ਯਕਮੁਸ਼ਤ ਨਹੀਂ ਖਤਮ ਹੁੰਦਾ ਹੁੰਦਾ, ਔਰ ਕਰਜ਼ਾ ਅਸੀਂ ਕਿੰਨਾ ਲੈ ਸਕਦੇ ਹਾਂ ਇਹ ਵੀ ਸਾਡੇ ਤੇ ਨਹੀਂ ਕਿ ਅਸੀਂ ਕਰਜ਼ਾ ਕਿੰਨਾ ਲੈਣਾ ਹੈ, ਇਹ ਗਵਰਨਮੈਂਟ ਆਫ ਇੰਡੀਆ ਜਾਂ ਰਿਜ਼ਰਵ ਬੈਂਕ ਆਫ ਇੰਡੀਆ ਜਾਂ ਫਾਈਨੈਂਸ ਕਮਿਸ਼ਨ ਉਹ ਮੁਕਰਰ ਕਰਦੀ ਹੈ ਕਿ punjab ਓਨਾ ਹੀ ਕਰਜ਼ਾ ਲੈ ਸਕਦਾ ਜਿੰਨਾ ਉਹ ਸਰਵਿਸ ਕਰ ਸਕਦਾ, ਇਸ ਤੋਂ ਜ਼ਿਆਦਾ ਨਹੀਂ ਲੈ ਸਕਦੇ। ਹਾਲਾਂਕਿ ਇਸ ਸਾਲ ਕਿਉਂਕਿ ਕੋਵਿਡ ਦੀ ਵਜ੍ਹਾ ਨਾਲ ਗਵਰਨਮੈਂਟ ਆਫ ਇੰਡੀਆ ਨੇ ਕਰਜ਼ਾ ਲੈਣ ਤੇ ਕੁਝ 1.5-2% ਜੀਡੀਪੀ ਦਾ ਰਿਲੈਕਸੇਸ਼ਨ ਦਿੱਤੀ ਸੀ। ਅਸੀਂ ਕਰਜ਼ਾ ਹੋਰ, ਪਰ ਮੈਂ ਉਹ ਰਿਲੈਕਸੇਸ਼ਨ ਅਵੇਲ ਨਹੀਂ ਕਰ ਰਿਹਾ, ਸਾਡਾ ਕੰਮ ਚੱਲ ਰਿਹਾ।
ਸਰ, ਇੰਡਸਟਰੀਅਲ ਮਹਿਕਮੇ ਨਾਲ ਇੰਡਸਟਰੀਅਲ ਮਹਿਕਮੇ ਨਾਲ ਸਰ ਅੱਜ ਕੋਈ ਵੀ ਚੇਅਰਮੈਨ ਨਹੀਂ ਆਇਆ ਜੀ ਆਪਣਾ।
ਇੰਡਸਟਰੀ ਮਿਨਿਸਟਰ ਸਾਹਿਬ ਨਾਲ ਗੱਲ ਕਰ
ਅੱਜ ਇੰਡਸਟਰੀਅਲ ਮਹਿਕਮੇ ਨਾਲ ਰਿਲੇਟਡ ਕੋਈ ਵੀ ਚੇਅਰਮੈਨ ਨਹੀਂ ਆਇਆ, ਨਾ ਪੀਐਸਆਈਸੀ, ਨਾ ਸਮਾਲ ਇੰਡਸਟਰੀਅਲ
ਯਾਰ, ਜਦੋਂ ਇਹ ਹਾਥੀ ਦੇ ਪੈਰ ਸਾਰਾ ਕੁਝ
ਗਵਰਨਮੈਂਟ ਹੀ ਆਈ ਹੋਈ
ਆ ਗਈ, ਗਵਰਨਮੈਂਟ ਆ ਗਈ ਜੀ, ਹੁਣ ਬਸ ਗਵਰਨਮੈਂਟ ਆ ਗਈ ਭਾਜੀ।
ਗਵਰਨਮੈਂਟ ਹੀ ਆ ਗਈ।
ਗਵਰਨਮੈਂਟ ਹੀ ਆ ਗਈ ਸਰ।